ਹਾਂਜੀ, 2017 VDI ਜੀ, ਫਸਟ ਓਨਰ ਹੈ।
ਠੀਕ ਹੈ।
ਇਹ 90,000 ਕਿਲੋਮੀਟਰ ਚੱਲੀ ਹੋਈ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ।
ਅਲਾਏ ਵੀਲ ਬਿਲਕੁਲ ਨਵੇਂ ਹੈ। ਆਲ ਓਰੀਜਨਲ ਦੀ ਗਾਰੰਟੀ ਹੈ ਜੀ ਔਰ ਚੱਲੀ ਦੀ ਗਾਰੰਟੀ ਹੈ ਬਿਲਕੁਲ।
ਠੀਕ ਹੈ ਜੀ। 2017 ਮਾਡਲ VDI, First owner.
VDI, ਹਾਂਜੀ। ਹਾਂਜੀ, Moga ਨੰਬਰ, ਫਸਟ ਓਨਰ ਜੀ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਕਾਲੀ ਨਾਗਣੀ, ਮੋਸਟ ਡਿਮਾਂਡਿੰਗ ਸਕਾਰਪੀਓ। ਦੱਸੋ ਬਾਈ ਜੀ।
ਇਹ ਜੀ ਕੋਟਕਪੂਰੇ ਦਾ ਨੰਬਰ ਹੈ, PB 79। Number ਬੜਾ ਸੋਹਣਾ ਲੱਗਾ, 7474 ਜੀ।
ਠੀਕ ਹੈ।
ਓਰੀਜਨਲ ਨੰਬਰ ਦੀ ਕਾਰ ਹੈ। ਓਨਰ ਸੈਕੰਡ ਹੈ ਜੀ।
ਠੀਕ ਹੈ।
ਸਾਰੀ ਓਰੀਜਨਲ ਕਾਰ ਦੀ ਗਾਰੰਟੀ ਹੈ ਜੀ, ਫੁੱਲ ਇੰਸ਼ੋਰੈਂਸ ਹੈ। 2020 ਮਾਡਲ।
ਕਲਾਸਿਕ ਸਕਾਰਪੀਓ।
ਹਾਂਜੀ, ਕਲਾਸਿਕ 2024 ਮਾਡਲ ਹੈ। ਇਹ 9000 ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਹੈ, 9000 ਚੱਲੀ ਹੈ।
ਬਿਲਕੁਲ।
ਓਨਰ ਫਸਟ?
ਓਨਰ ਫਸਟ ਹੈ ਜੀ।
24 ਮਾਡਲ।
24 ਮਾਡਲ ਜੀ।
ਸਿਰਫ 9000 ਕਿਲੋਮੀਟਰ ਚੱਲੀ ਹੈ। ਨੰਬਰ ਪੰਜਾਬ ਦਾ ਹੀ ਆ?
ਹਾਂਜੀ, ਨੰਬਰ ਪੰਜਾਬ ਦਾ ਜੀ।
ਨੰਬਰ ਪੰਜਾਬ ਦਾ ਗੱਡੀ ਦਾ ਤੇ ਜਮਾ ਨਵੀਂ ਗੱਡੀ ਆ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। S11 ਹੈ ਨਾ ਇਹ ਕਲਾਸਿਕ? S11।
S11 classic ਹੈ ਜੀ।
ਠੀਕ ਹੈ ਜੀ। ਤੇ ਰੇਟ?
ਲੋਕਲ ਨੰਬਰ ਦੀ ਕਾਰ ਹੈ, ਪੰਜਾਬ ਨੰਬਰ ਦੀ, ਪਹਿਲੇ ਨਾਮ ਦੀ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਤੇ ਨਵਾਂ ਸਟਾਕ। ਕੈਮਰਾ ਘੁਮਾ ਕੇ ਦਿਖਾ ਦੀ ਮਿੱਤਰਾ, ਗੱਡੀਆਂ ਇੱਧਰ ਵੀ ਖੜੀਆਂ ਨੇ। ਘੱਟੋ ਘੱਟ 15 ਗੱਡੀਆਂ ਦਾ ਜਿਹੜਾ ਸਟਾਕ ਤੁਹਾਨੂੰ ਦਿਖਾਵਾਂਗੇ। ਆਪਾਂ ਖੜੇ ਆ ਬਾਈ ਜੀ Malhi Car bazar dharamkot ਸ਼ਹਿਰ, ਜ਼ਿਲ੍ਹਾ ਮੋਗਾ। ਠੀਕ ਹੈ ਨਾ ਵੀਰੇ?
ਹਾਂਜੀ, ਬਿਲਕੁਲ ਜੀ।
ਤੇ ਲੋਕੇਸ਼ਨ ਗੂਗਲ ਤੇ ਲਾ ਕੇ ਜਦੋਂ ਮਰਜ਼ੀ ਆ ਜਾਓ।
Malhi Car bazar dharamkot ਜੀ।
ਬਿਲਕੁਲ ਜੀ। ਤੇ ਬਾਈ ਜੀ, ਸਟਾਰਟਿੰਗ ਗੱਡੀ ਦੀ ਕਿੱਥੋਂ ਕਰੀਏ? ਇੱਧਰੋਂ ਕਰਦੀ?
ਹਾਂਜੀ।
ਕਰੇਟਾ ਦੱਸੋ ਜੀ।
ਇਹ 2018 ਮਾਡਲ ਜੀ, 1.4 E model.
1.4 E।
ਹਾਂਜੀ।
ਠੀਕ ਹੈ ਜੀ।
ਕਿਲੋਮੀਟਰ ਹੈਗੀ ਆ 72,000, ਫਸਟ ਓਨਰ, ਬਿਲਕੁਲ ਓਰੀਜਨਲ ਦੀ ਗਾਰੰਟੀ।
ਠੀਕ ਹੈ ਜੀ।
ਹਾਂਜੀ।
ਓਰੀਜਨਲ ਦੀ ਗਾਰੰਟੀ ਹੈ ਪੂਰੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਅੰਦਰੋਂ ਕੰਡੀਸ਼ਨ ਆਪਾਂ ਚੈੱਕ ਕਰਾ ਦਿੰਦੇ ਆ। ਸਾਫ ਸੁਥਰੀ ਗੱਡੀ ਹੈ। ਤੇ ਬਾਈ ਜੀ, ਰੇਟ ਗੱਡੀ ਦਾ?
ਇਹ ਫਸਟ ਓਨਰ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ। ਰੇਟ ਇਹਦਾ 8,25,000 ਰੁਪਏ ਜੀ।
8,25,000।
ਹਾਂਜੀ, ਬਾਕੀ ਆਇਆਂ ਦਾ ਮਾਨਤਾਨ ਕਰਦੇ ਆਂ।
ਆਇਆਂ ਦਾ ਮਾਨਤਾਨ ਹੋਊ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ। ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਇਹ ਤੇ ਜੀ 7 ਲੱਖ ਰੁਪਏ ਦਾ ਹੋ ਜਾਏਗਾ।
7 ਲੱਖ ਦਾ ਲੋਨ ਹੋ ਜਾਊਗਾ। ਠੀਕ ਹੈ ਬਾਈ ਜੀ।
1,25,000 ਰੁਪਏ ਲਿਆਉਣ ਗੱਡੀ ਘਰੇ ਲੈ ਕੇ ਜਾਓ ਜੀ।
ਤੇ ਗੱਡੀ ਘਰੇ ਲੈ ਕੇ ਜਾਓ। ਠੀਕ ਹੈ ਜੀ। ਅੱਗੇ ਆ ਗਈ ਸਵਿਫਟ 2016।
2016 VDI ਜੀ।
ਠੀਕ ਹੈ ਜੀ।
ਇਹ 1,02,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ।
ਅਲਾਈ ਵੀਲ ਲੱਗਿਆ, ਆਲ ਓਰੀਜਨਲ ਕਾਰ ਹੈ।
ਓਨਰ?
ਓਨਰ ਸੈਕੰਡ ਹੈ ਜੀ।
ਸੈਕੰਡ ਓਨਰ ਆ, ਚੱਲੀ 1,02,000 ਆ, 2016 ਮਾਡਲ ਹੈ। ਕੰਡੀਸ਼ਨ ਵਾਈਜ਼ ਬਾਈ ਜੀ ਓਕੇ ਗੱਡੀ ਆ ਅੰਦਰੋਂ।
ਬਿਲਕੁਲ ਓਕੇ ਜੀ।
ਚੈੱਕ ਕਰਾ ਦੇ, ਨਵੇਂ ਸੀਟ ਕਵਰ ਨੇ, ਸਾਫ ਸੁਥਰਾ ਇੰਟੀਰੀਅਰ ਹੈ ਗੱਡੀ ਦਾ। ਤੇ ਰੇਟ ਗੱਡੀ ਦਾ?
ਇਹਦਾ ਰੇਟ ਹੈ ਜੀ 5,30,000 ਰੁਪਈਆ।
5,30,000, 2016 ਮਾਡਲ।
2016 VDI।
ਠੀਕ ਹੈ ਜੀ। ਤੇ ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਇਹ ਤੇ 4.5 ਦਾ ਹੋ ਜਾਏਗਾ।
4.5 ਦਾ, 80,000 ਰੁਪਏ ਡਾਊਨ ਮਿਲ ਜੂ ਗੱਡੀ।
80,000 ਰੁਪਈਆ ਲਿਆਉਣ। ਹਾਂਜੀ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਜਮਾ ਮੋਸਟ ਡਿਮਾਂਡਿੰਗ ਥਾਰ ਰੌਕਸ ਕਾਲੇ ਰੰਗ ਦੀ, ਇਹਦਾ ਕੀ ਸੀਨ ਹੈ?
ਇਹਦਾ ਜੀ ਇਹਨਾਂ ਨੂੰ ਅੱਜ ਹੀ ਕਾਰ ਦਿੱਤੀ ਹੈ। ਹਾਂਜੀ, ਅੱਜ ਡਿਲੀਵਰੀ ਕਰਨ ਲੱਗੇ ਨੇ।
ਆ ਵੀਰ ਹੋਣਾਂ ਨੂੰ?
ਹਾਂਜੀ।
ਤੇ ਆਹ ਅਲਾਏ ਲੋਏ ਟਾਇਰ ਟੂਰੇ ਪਵਾ ਕੇ ਦਿੱਤੇ ਆ?
ਹਾਂ, ਪਵਾ ਕੇ ਜੀ, ਪਵਾ ਕੇ।
ਠੀਕ ਹੈ।
ਕੱਲ੍ਹ ਹੀ ਰੈਡੀ ਕਰਾਤੀ ਸੀ।
ਵੇਰੀਐਂਟ ਕਿਹੜਾ ਇਹ?
ਇਹ 4x4 ਚ ਆਟੋ ਹੈ ਜੀ।
MX7, ਇਹ AX7L ਹਨਾ?
ਹਾਂਜੀ, AX7L।
ਸਾਰੋਂ ਟੌਪ ਮਾਡਲ।
ਹਾਂਜੀ।
ਠੀਕ ਹੈ ਵੀਰੇ। ਤੇ ਬਾਈ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰੇ, ਕਿਵੇਂ ਲੱਗਿਆ ਬਾਈ ਉਹਨਾਂ ਦਾ ਕੰਮ?
ਬਾਈ ਹੁਣੀ ਦਾ ਕੰਮ ਬਹੁਤ ਵਧੀਆ ਜੀ।
ਅੱਛਾ।
ਤੇ ਕੱਲ ਆਏ ਸੀ ਬਾਈ ਹੁਣੀ ਕੋਲੇ ਤੀਜੇ ਜੀ, ਮੈਨੂੰ ਗੱਡੀ ਚਾਹੀਦੀ ਸੀ, ਬਾਈ ਉਹਨੇ ਅੱਜ ਤੁਹਾਨੂੰ ਡਿਲੀਵਰ ਕਰਤੀ।
ਇੱਕੋ ਦਿਨ ਦੇ ਵਿੱਚ ਹੀ?
ਹਾਂਜੀ।
ਕੀ ਬਾਤ ਆ, ਸੰਤੁਸ਼ਟ ਹੋ ਪੂਰੇ?
ਪੂਰੇ ਜੀ।
ਤੇ ਜੇ ਕਿਸੇ ਹੋਰ ਵੀਰ ਨੇ ਗੱਡੀ ਲੈਣੀ ਹੋਵੇ?
ਹਾਂਜੀ, ਰეკਮੈਂਡੇਸ਼ਨ ਹੈਗੀ ਹੈ ਜੀ, ਜ਼ਰੂਰ ਆਓ। ਹਾਂਜੀ।
ਹਾਂ, ਠੀਕ ਹੈ ਵੀਰੇ।
ਧੰਨਵਾਦ ਜੀ।
ਤੇ ਬਾਈ ਇਹ ਗੱਡੀ ਬਾਈ ਉਹਨਾਂ ਨੂੰ ਦਵਾਈ ਆ। ਨਵੀਆਂ ਗੱਡੀਆਂ ਦਾ ਵੀ ਬਾਈ ਹੁਣੀ ਕੰਮ ਕਰਦੇ, ਜੇ ਤੁਸੀਂ ਨਵੀਂ ਕੋਈ ਗੱਡੀ ਲੈਣੀ ਆ ਜਿਨ੍ਹਾਂ ਦੇ ਉੱਤੇ ਸਾਲ ਸਾਲ 6-6 ਮਹੀਨਿਆਂ ਦੀ ਵੇਟਿੰਗ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਇੱਧਰ ਲੈਜੈਂਡਰ ਖੜੀ ਆ, ਤੇ ਇਹਦਾ ਕੀ ਸੀਨ ਆ ਜੀ?
ਇਹ 2023 ਮਾਡਲ ਹੈ ਜੀ। 35,000 ਚੱਲੀ ਹੈ, ਪਰ ਕੱਲ ਸੇਲ ਹੋ ਗਈ ਜੀ ਇਹ।
ਅੱਛਾ, ਇਹ ਸੇਲ ਹੋ ਚੁੱਕੀ ਆ।
ਹਾਂਜੀ, ਇਹ ਪੇਮੈਂਟ ਇਹਦੀ ਆਉਣ ਵਾਲੀ ਹੈ, ਤਾਂ ਕਰਕੇ ਫਿਰ ਸ਼ਾਇਦ ਕੱਲ ਜਾਂ ਡਿਲੀਵਰ ਹੋਏਗੀ ਕਾਰ ਇਹ।
ਠੀਕ ਹੈ। ਠੀਕ ਹੈ ਜੀ। ਲੈਜੈਂਡਰ ਦਿਖਾਤੀ ਬਾਈ ਜੀ ਤੁਹਾਨੂੰ, ਜੇ ਕੋਈ ਲੈਜੈਂਡਰ ਵੀ ਚਾਹੀਦੀ ਹੁੰਦੀ ਆ ਤਾਂ ਵੀ ਕੰਟੈਕਟ ਕਰ ਸਕਦੇ ਹੋ। ਇਹ ਗੱਡੀ ਸੇਲ ਹੋ ਚੁੱਕੀ ਆ ਫਿਲਹਾਲ ਦੇ ਲਈ। ਤੇ ਅੱਗੇ ਬਾਈ ਜੀ ਖੜੀ ਆ ਕ੍ਰਿਸਟਾ, ਨੰਬਰ ਚੈੱਕ ਕਰਾ ਦੇ, 0005 ਨੰਬਰ ਦੀ ਜੇ ਗੱਲ ਕਰੀਏ ਬਾਈ ਜੀ, ਨੰਬਰ ਕਿੰਨੇ ਕੁ ਦਾ ਇਹ?
ਨੰਬਰ ਜੀ 2.5 ਲੱਖ ਰੁਪਏ ਦਾ ਨੰਬਰ ਆ, 2.5 ਤੋਂ 3 ਲੱਖ ਦਾ।
ਤਾਂ ਅੱਜ ਦੀ ਡੇਟ 'ਚ ਮੈਨੂੰ ਲੱਗਦਾ
ਅੱਜ ਦੀ ਡੇਟ 'ਚ, ਹਾਂਜੀ। ਆਪਾਂ ਸਮੇਤ ਨੰਬਰ ਦੇਵਾਂਗੇ ਗੱਡੀ ਜੀ।
ਸਮੇਤ ਨੰਬਰ।
ਹਾਂਜੀ, ਫਸਟ ਓਨਰ ਹੈ ਜੀ, ਸਾਰੀ ਕਾਰ ਓਰੀਜਨਲ ਔਰ ਕੰਪਨੀ ਰਿਕਾਰਡ ਨਾਲ 1,10,000 ਕਿਲੋਮੀਟਰ ਚੱਲੀ ਹੋਈ ਹੈ।
1,10,000 ਰਿਕਾਰਡ ਨਾਲ ਚੱਲੀ। ਤੇ ਮਾਡਲ ਕਿੰਨਾ?
ਫੁੱਲ ਇੰਸ਼ੋਰੈਂਸ, 2018 20 ਮਾਡਲ, ਮੈਨੂਅਲ ਚ।
ਠੀਕ ਹੈ, 20 ਮੈਨੂਅਲ, 2018। ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਸਾਫ ਸੁਥਰੀ ਤੇ ਨਵੀਂ ਗੱਡੀ ਆ।
ਬਿਲਕੁਲ ਓਰੀਜਨਲ ਹੈ ਜੀ।
ਤੇ ਕੈਪਟਨ ਸੀਟ ਵਾਲੀ ਕਾਰ ਆ।
ਕੈਪਟਨ ਸੀਟ ਵਾਲੀ ਜੀ।
ਠੀਕ ਹੈ ਜੀ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਇਹਦਾ?
ਰੇਟ ਇਹਦਾ ਜੀ 18 ਲੱਖ ਰੁਪਏ ਜੀ।
ਡਿਮਾਂਡ ਕਰਦੇ ਹੋ।
ਹਾਂਜੀ।
ਮਾਣ ਤਾਣ?
ਮਾਨਤਾਨ ਕਰਾਂਗੇ ਜੀ।
ਮਾਣ ਤਾਣ 18 ਲੱਖ ਚ ਹੋ ਜਾਊਗਾ। 2018 ਮਾਡਲ ਆ, ਫਸਟ ਓਨਰ ਹਨਾ?
ਹਾਂਜੀ।
ਠੀਕ ਹੈ ਬਾਈ ਜੀ, ਇਨੋਵਾ ਕ੍ਰਿਸਟਾ। ਤੇ ਅੱਗੇ ਬਾਈ ਪਹਿਲਾਂ ਤਾਂ ਮੈਂ ਕਹੂੰਗਾ ਕਿ ਇਹਦੇ ਅਲਾਏ ਤੇ ਵੀਲ ਚੈੱਕ ਕਰਾ ਦੇ, ਕਿੰਨੇ ਸੋਹਣੇ ਟਾਇਰ ਤੇ ਅਲਾਏ ਵੀਲ ਨੇ ਹਨਾ, ਪੂਰਾ ਦਹਿਸ਼ਤ ਪਾਉਂਦੀ ਆ ਗੱਡੀ ਖੜੀ।
ਇਹ 2023 ਹੈ ਜੀ, ਕਰੇਟਾ ਮੈਨੂਅਲ ਚ S6 model.
ਠੀਕ ਹੈ।
ਕਿਲੋਮੀਟਰ ਚੱਲੀ ਹੈ 38,000।
ਠੀਕ ਹੈ ਜੀ।
ਹਾਂਜੀ, 2023 ਦੇ 6ਵੇਂ ਮਹੀਨੇ ਦੀ, ਫੁੱਲ ਇੰਸ਼ੋਰੈਂਸ ਹੈ ਜੀ।
ਓਨਰ ਫਸਟ?
ਆਲ, ਹਾਂਜੀ, ਓਨਰ ਫਸਟ ਹੈ ਜੀ, ਆਲ ਓਰੀਜਨਲ ਦੀ ਗਾਰੰਟੀ ਹੈ ਜੀ। ਇਹਦਾ ਪ੍ਰਾਈਸ ਹੈ ਜੀ 16,25,000 ਰੁਪਏ ਜੀ।
16,25,000।
ਹਾਂਜੀ।
ਠੀਕ ਹੈ ਬਾਈ, ਅੰਦਰੋਂ ਚੈੱਕ ਕਰੋ ਮਿੱਤਰੋ, ਵੱਡੇ ਸਨਰੂਫ ਵਾਲੀ SX variant ਦੀ ਗੱਡੀ ਆ, ਡੀਜ਼ਲ।
ਡੀਜ਼ਲ ਜੀ, ਡੀਜ਼ਲ ਬਿਲਕੁਲ। ਲਾਈਟਰ ਬਿਲਕੁਲ ਨਵੇਂ ਲੱਗੇ ਜੀ।
ਤੇ ਮਾਣ ਤਾਣ ਹੋ ਜੂ ਗੱਡੀ ਚੋਂ?
ਹਾਂਜੀ, ਮਾਨਤਾਨ ਕਰਾਂਗੇ।
ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਇਹ ਤੇ ਹੋ ਜਾਏਗਾ 13 ਕੁ ਲੱਖ ਰੁਪਏ ਦਾ।
13 ਲੱਖ ਦਾ?
ਹਾਂਜੀ।
ਠੀਕ ਹੈ ਬਾਈ।
3 ਕੁ ਲੱਖ ਰੁਪਏ ਅੰਦਾਜ਼ਾ, 3 3.25 ਲੈਣ, ਬਾਕੀ ਲੋਨ ਹੋ ਜਾਏਗਾ।
ਬਾਕੀ ਸਾਰੇ ਦਾ ਸਾਰਾ ਲੋਨ ਹੋ ਜੂ। ਨੰਬਰ ਵੀ ਚੰਗਾ ਗੱਡੀ ਦਾ 5152। ਤੁਸੀਂ ਇਹ ਕਹਿ ਸਕਦੇ ਹੋ ਸਾਡੇ ਲਈ 51 52 ਗੱਡੀ ਖੜੀ ਆ।
51 52।
ਹਨਾ। ਅੱਗੇ ਆ ਗਈ ਸਵਿਫਟ, 2017 ਮਾਡਲ ਹੈ ਜੀ।
ਹਾਂਜੀ, 2017 VDI ਜੀ, ਫਸਟ ਓਨਰ ਹੈ।
ਠੀਕ ਹੈ।
ਇਹ 90,000 ਕਿਲੋਮੀਟਰ ਚੱਲੀ ਹੋਈ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ।
ਅਲਾਏ ਵੀਲ ਬਿਲਕੁਲ ਨਵੇਂ ਹੈ। ਆਲ ਓਰੀਜਨਲ ਦੀ ਗਾਰੰਟੀ ਹੈ ਜੀ ਔਰ ਚੱਲੀ ਦੀ ਗਾਰੰਟੀ ਹੈ ਬਿਲਕੁਲ।
ਠੀਕ ਹੈ ਜੀ। 2017 ਮਾਡਲ VDI।
VDI, ਹਾਂਜੀ।
First owner?
ਹਾਂਜੀ, Moga ਨੰਬਰ, ਫਸਟ ਓਨਰ ਜੀ।
ਠੀਕ ਹੈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸ਼ੀਸ਼ੇ ਥਾਣੀ ਕਰਾ ਦੇ, ਗੱਡੀ ਲੌਕ ਆ। ਤੇ ਬਾਈ ਜੀ ਰੇਟ?
ਰੇਟ ਇਹਦਾ ਹੈਗਾ ਜੀ 5,80,000 ਰੁਪਈਆ, ਬਾਕੀ ਐਂ ਤਾਂ ਮਾਨਤਾਨ ਕਰ ਦਿਆਂਗੇ ਜੀ।
580 ਦੇ ਵਿੱਚੋਂ ਆਇਆਂ ਦਾ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਤੇ ਲੋਨ ਦੀ ਗੱਲ ਕਰੀਏ, ਲੋਨ ਕਿੰਨੇ ਕੁ ਦਾ ਹੋ ਜਾਊਗਾ?
ਲੋਨ ਇਹ ਤੇ 4.5 ਦਾ ਹੋ ਜਾਏਗਾ ਜੀ।
4.5 ਦਾ ਹੋ ਜਾਊਗਾ, 1.25 ਲੱਖ ਰੁਪਈਆ ਡਾਊਨ ਪੇਮੈਂਟ ਦਾ ਲੱਗੂ।
ਹਾਂਜੀ, 1.25 ਹਾਂਜੀ ਲੈਣ, ਬਾਕੀ ਲੋਨ ਹੋ ਜਾਏਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਡਿਜ਼ਾਇਰ।
ਇਹ ਹਾਂਜੀ, ਇਹ 2011 VDI ਹੈ ਜੀ, ਫਸਟ ਓਨਰ ਹੈ ਜੀ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ।
ਇਹ 95,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
2011 VDI Dzire.
95 ਚੱਲੀ, ਓਨਰ?
ਓਨਰ ਫਸਟ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ।
ਓਨਰ ਫਸਟ, ਨੰਬਰ ਵੀ ਚੰਗਾ 1144। ਤੇ ਬਾਈ ਜੀ ਰੇਟ?
ਹਾਂਜੀ, ਨੰਬਰ ਰੇਟ ਦਾ 2.5 ਲੱਖ ਰੁਪਈਆ ਸਰ।
2.5 ਲੱਖ।
ਹਾਂਜੀ ਹਾਂਜੀ,
ਠੀਕ ਹੈ ਜੀ, 2.5 ਲੱਖ ਦੇ ਵਿੱਚ ਗੱਡੀ ਮਿਲ ਜੂਗੀ ਬਾਈ ਜੀ। ਤੇ ਲੋਨ ਇਹਦੇ ਤੇ ਮੈਨੂੰ ਲੱਗਦਾ ਹੋਣਾ ਨਹੀਂ, ਹਨਾ?
ਲੋਨ ਹੋ ਜਾਏਗਾ ਜੀ, ਥੋੜ੍ਹਾ ਹੋ ਜਾਏਗਾ, ਅੱਧਾ ਕੁ ਹੋ ਜਾਏਗਾ, ਯਾਨੀ ਕੋਈ 1.25 ਲੱਖ ਰੁਪਏ ਦੀ ਰੇਂਜ ਹੋ ਵੀ ਸਕਦਾ।
ਹੋ ਜਾਏਗਾ? ਕਿੰਨੇ ਕੁ ਦਾ ਹੋ ਜਾਊਗਾ? 50-50। ਠੀਕ ਹੈ ਜੀ।
ਹਾਂਜੀ, 2013 ਮਾਡਲ ਹੈ ਜੀ, GD।
ਤੇ ਅੱਗੇ ਆ ਗਈ ਇਟਿਓਸ। ਠੀਕ ਹੈ ਜੀ।
ਇਹ ਕੰਪਨੀ ਰਿਕਾਰਡ ਨਾਲ 1,10,15,000 ਕਿਲੋਮੀਟਰ ਚੱਲੀ ਹੋਈ ਹੈ। ਟਾਇਰ ਨਹੀਂ ਹੋਇਆ, ਬਿਲਕੁਲ ਨਵੀਂ ਕਾਰ ਹੈ ਜੀ।
2013 ਮਾਡਲ ਹੈ ਤੇ Diesel ਦੀ ਕਾਰ ਆ।
ਹਾਂਜੀ, GD model, diesel. ਹਾਂਜੀ,
ਠੀਕ ਹੈ ਜੀ। ਤੇ ਇਹਦਾ ਰੇਟ ਬਾਈ ਜੀ ਗੱਡੀ ਦਾ?
ਰੇਟ ਇਹਦਾ ਜੀ ਹੈਗਾ 3,75,000।
3,75,000।
ਹਾਂਜੀ, ਬਾਕੀ ਐਂ ਤਾਂ ਮਾਨਤਾਨ ਕਰ ਦਿਆਂਗੇ।
ਤੇ ਲੋਨ 2.5 ਦਾ ਹੋ ਜਾਊਗਾ ਮੈਨੂੰ ਲੱਗਦਾ।
ਲੋਨ ਹਾਂਜੀ ਹਾਂਜੀ, 2 ਤੋਂ 2.5 ਲੱਖ ਰੁਪਏ ਦਾ ਲੋਨ ਹੋ, 2.5 ਲੱਖ ਰੁਪਏ ਦਾ।
2 ਤੋਂ 2.5 ਦਾ ਲੋਨ ਹੋ ਜਾਊਗਾ, ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ ਹੈ। ਅੱਗੇ ਆ ਗਈ i20 ਕਾਰ, ਦੱਸਿਓ ਬਾਈ ਜੀ।
ਇਹ 2011 ਮਾਡਲ ਹੈ ਜੀ। ਇਹ 90,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਸਪੋਰਟਸ ਮਾਡਲ ਹੈ, ਡੀਜ਼ਲ ਦੀ।
ਠੀਕ ਹੈ ਜੀ।
ਪ੍ਰਾਈਜ਼ ਇਹਦਾ ਹੈਗਾ ਜੀ 2.5 ਲੱਖ ਰੁਪਇਆ।
2.5 ਲੱਖ ਰੁਪਈਆ।
ਹਾਂਜੀ ਹਾਂਜੀ, ਫਸਟ ਓਨਰ ਦੀ ਕਾਰ ਹੈ ਜੀ, ਧਰਮਕੋਟ ਦਾ ਨੰਬਰ ਹੈ, ਪਹਿਲੇ ਨਾਮ ਦੀ।
2011 ਮਾਡਲ, ਡੀਜ਼ਲ ਸਪੋਰਟਸ, ਫਸਟ ਓਨਰ ਦੀ ਕਾਰ ਆ।
ਹਾਂਜੀ, ਫਸਟ, ਹਾਂਜੀ ਬਿਲਕੁਲ,
2.5 ਲੱਖ ਰੁਪਏ ਦੇ ਵਿੱਚ ਮਿਲ ਜੂ ਬਾਈ ਜੀ ਤੁਹਾਨੂੰ, ਮਾਨਤਾਨ ਵੀ ਹੋ ਜੂਗਾ ਇਹਦੇ ਵਿੱਚੋਂ।
ਮਾਨਤਾਨ ਹੋ ਜਾਏਗਾ ਜੀ।
ਠੀਕ ਹੈ ਵੀਰੇ, ਲੋਨ ਤਾਂ ਹੋਣਾ ਨਹੀਂ ਤੇ ਮੈਨੂੰ ਲੱਗਦਾ ਹਨਾ?
ਲੋਨ ਨਹੀਂ ਹੋਣਾ ਜੀ।
ਇਹ ਤੁਹਾਨੂੰ ਕੈਸ਼ ਹੀ ਚੱਕਣੀ ਪੈਣੀ ਆ। 2.5 ਲੱਖ ਦੇ ਵਿੱਚ i20 diesel ਵਾਲੀ ਸਾਫ ਸੁਥਰੀ ਗੱਡੀ ਆ ਬਾਈ ਜੀ। ਤੇ ਅੱਗੇ ਆ ਗਈ i20 ਨਵੇਂ ਮਾਡਲ ਦੇ ਵਿੱਚ, ਦੱਸਿਓ ਬਾਈ ਜੀ।
ਇਹ 2024 ਹੈ ਜੀ, ਆਟੋਮੈਟਿਕ, ਸਪੋਰਟਸ, ਪੈਟਰੋਲ ਦੀ।
ਠੀਕ ਹੈ। ਪੈਟਰੋਲ ਦੀ, ਠੀਕ ਹੈ। ਤੇ ਚੱਲੀ ਕਿੰਨੀ ਕਾ ਇਹ?
ਚੱਲੀ ਹੈਗੀ ਜੀ 5500 ਕਿਲੋਮੀਟਰ।
ਸਿਰਫ 5500।
ਹਾਂਜੀ
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਸੀਟ ਕਵਰ ਬਹੁਤ ਮਹਿੰਗੇ ਚੜੇ ਹੋਏ ਨੇ ਗੱਡੀ ਨੂੰ, ਹਨਾ ਬਾਈ?
ਬਿਲਕੁਲ ਜੀ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ ਜੀ।
5500 ਚੱਲੀ ਆ ਤੇ ਰੇਟ?
8.5 ਲੱਖ ਰੁਪਏ ਜੀ, ਬਾਕੀ ਮਾਨਤਾਨ ਕਰ ਦਿਆਂਗੇ।
8.5।
ਹਾਂਜੀ,
ਠੀਕ ਹੈ। ਤੇ ਨਵੀਂ ਕਿੰਨੇ ਕੁ ਦੀ ਹੈ ਇਹ?
ਇਹ ਨਵੀਂ 10 ਤੋਂ ਉੱਪਰ ਹੈ ਜੀ, 10 80 ਕੁ ਦੀ ਨਵੀਂ ਹੈ।
ਮਤਲਬ ਕਿ ਸਿੱਧਾ ਸਿੱਧਾ 3 ਲੱਖ ਰੁਪਏ ਵਾਂਗੂ ਹੈਗਾ ਗਾ, ਹਨਾ?
ਹਾਂਜੀ ਭਾਜੀ, 3 ਤੋਂ 3.5 ਦੇ ਵਿੱਚ ਡਿਸਕਾਊਂਟ, ਮਤਲਬ ਡਿਸਕਾਊਂਟ ਹੋ ਰਿਹਾ।
ਡਿਸਕਾਊਂਟ ਹੋ ਰਿਹਾ 5500, ਹਾਂ, 3 3.5 ਲੱਖ ਰੁਪਏ ਦਾ ਤੁਹਾਨੂੰ ਡਿਸਕਾਊਂਟ ਮਿਲ ਰਿਹਾ।
ਅਤੇ ਲੱਖ ਰੁਪਇਆ ਦੇ ਕੇ 7.5 ਲੱਖ ਰੁਪਏ ਦਾ ਲੋਨ ਵੀ ਹੋ ਜਾਏਗਾ ਜੀ, 8.5 ਚੋਂ 1 ਲੱਖ।
ਅੱਛਾ, 7.5 ਦਾ ਲੋਨ ਹੋ ਜੂ, 1 ਲੱਖ ਰੁਪਇਆ ਡਾਊਨ ਪੇਮੈਂਟ ਤੇ ਗੱਡੀ ਮਿਲ ਜੂ, ਬਾਕੀ ਚੱਲੀ ਵੀ 5500 ਹੀ ਹੋਈ ਆ।
ਹਾਂ ਹਾਂਜੀ ਹਾਂਜੀ, 8.5।
ਤੇ ਅੱਗੇ ਆ ਗਈ ਬਾਈ ਜੀ ਕਾਲੀ ਨਾਗਣੀ, ਮੋਸਟ ਡਿਮਾਂਡਿੰਗ ਸਕਾਰਪੀਓ, ਦੱਸੋ ਬਾਈ ਜੀ।
ਇਹ ਜੀ ਕੋਟਕਪੂਰੇ ਦਾ ਨੰਬਰ ਆ, PB 79।
ਨੰਬਰ ਬੜਾ ਸੋਹਣਾ ਲੱਗਾ, 7474 ਜੀ।
ਠੀਕ ਹੈ।
ਓਰੀਜਨਲ ਨੰਬਰ ਦੀ ਕਾਰ ਹੈ। ਓਨਰ ਸੈਕੰਡ ਹੈ ਜੀ।
ਠੀਕ ਹੈ।
ਸਾਰੀ ਓਰੀਜਨਲ ਕਾਰ ਦੀ ਗਾਰੰਟੀ ਹੈ ਜੀ, ਫੁੱਲ ਇੰਸ਼ੋਰੈਂਸ ਹੈ। 2020 ਮਾਡਲ, S9 model ਹੈ ਸਕੋਰਪੀਓ ਦਾ ਜੀ।
2020 S9, ਚੱਲੀ ਕਿੰਨੀ ਕਿਹਾ?
ਚੱਲੀ ਜੀ 82,000 ਕਿਲੋਮੀਟਰ।
82,000 ਰਿਕਾਰਡ ਨਾਲ ਚੱਲੀ ਹੈ ਜੀ ਪੂਰਾ?
ਹਾਂਜੀ। ਬਿਲਕੁਲ ਜੀ, ਰਿਕਾਰਡ।
ਠੀਕ ਹੈ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਸਾਫ ਸੁਥਰੀ ਤੇ ਨਵੀਂ ਗੱਡੀ ਹੈ। ਤੇ ਰੇਟ ਬਾਈ ਜੀ ਦਾ?
14 ਲੱਖ ਰੁਪਈਆ ਜੀ, ਬਾਕੀ ਐਂ ਤਾਂ ਮਾਣ ਤਾਨ ਥੋੜਾ ਬਹੁਤਾ ਕਰ ਦਿਆਂਗੇ।
14 ਲੱਖ ਜੋ ਬਾਈ ਜੀ ਮਾਣ ਤਾਨ ਵੀ ਹੋ ਜਾਊਗਾ ਤੁਹਾਡਾ। ਤੇ ਲੋਨ ਇਹਦੇ ਤੇ ਕਿੰਨਾ ਦਾ ਹੋ ਜੂ? 10 ਕੁ ਦਾ ਤਾਂ ਹੋ ਹੀ ਜਾਊਗਾ ਹਨਾ?
ਲੋਨ ਜੀ 11 ਕੁ ਲੱਖ ਦਾ ਹੋ ਜਾਏਗਾ।
11 ਦਾ ਹੋ ਜਾਊਗਾ।
ਹਾਂਜੀ।
3 ਕੁ ਲੱਖ ਰੁਪਈਏ ਤੋਂ ਥੱਲੇ ਥੱਲੇ ਡਾਊਨ ਪੇਮੈਂਟ ਲੈ ਆਇਓ।
2.5 ਤੋਂ 3 ਲੱਖ ਦੇ ਕੇ ਬਾਕੀ ਲੋਨ ਹੋ ਜਾਏਗਾ।
ਬਾਕੀ ਸਾਰਾ ਲੋਨ ਕਰਾ ਦਿਆਂਗੇ ਬਾਈ ਹੁਣੀ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਕਲਾਸਿਕ ਸਕਾਰਪੀਓ।
ਹਾਂਜੀ, ਕਲਾਸਿਕ 2024 ਮਾਡਲ ਹੈ। ਇਹ 9000 ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਹੈ, 9000 ਚੱਲੀ ਹੈ।
ਬਿਲਕੁਲ।
ਓਨਰ ਫਸਟ?
ਓਨਰ ਫਸਟ ਹੈ ਜੀ।
24 ਮਾਡਲ?
24 ਮਾਡਲ ਜੀ।
ਸਿਰਫ 9000 ਕਿਲੋਮੀਟਰ ਚੱਲੀ ਹੈ। ਨੰਬਰ ਪੰਜਾਬ ਦਾ ਹੀ ਆ?
ਹਾਂਜੀ, ਨੰਬਰ ਪੰਜਾਬ ਦਾ ਜੀ।
ਨੰਬਰ ਪੰਜਾਬ ਦਾ ਗੱਡੀ ਦਾ ਤੇ ਜਮਾ ਨਵੀਂ ਗੱਡੀ ਆ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। S11 ਹੈ ਨਾ ਇਹ ਕਲਾਸਿਕ?
ਹਾਂਜੀ, S11 classic ਹੈ ਜੀ।
S11। ਠੀਕ ਹੈ ਜੀ। ਤੇ ਰੇਟ?
ਲੋਕਲ ਨੰਬਰ ਦੀ ਕਾਰ ਹੈ, ਪੰਜਾਬ ਨੰਬਰ ਦੀ, ਪਹਿਲੇ ਨਾਮ ਦੀ ਹੈ ਜੀ।
ਠੀਕ ਹੈ ਜੀ। 9000 ਚੱਲੀ ਹੋਈ ਗੱਡੀ ਦਾ ਹੁਣ ਰੇਟ ਦੱਸੋ ਜੀ ਕੀ ਦੇਣਾ?
17.5 ਲੱਖ ਰੁਪਈਆ ਜੀ।
17.5?
ਹਾਂਜੀ, ਬਾਕੀ ਐਂ ਤਾਂ ਮਾਣ ਤਾਨ ਕਰ ਦਿਆਂਗੇ।
ਠੀਕ ਹੈ। ਤੇ ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਇਹ 'ਤੇ ਹੋ ਜਾਏਗਾ ਜੀ 15 ਲੱਖ ਰੁਪਏ ਦਾ।
15 ਲੱਖ ਦਾ?
ਹਾਂਜੀ।
2.5 ਲੱਖ ਰੁਪਈਆ ਜੇਬ 'ਚ ਪਾ ਲਿਓ ਤੇ ਗੱਡੀ ਦੇ ਮਾਲਕ ਬਣਾ ਕੇ ਭੇਜਾਂਗੇ। ਅੱਗੇ ਆ ਗਈ ਵੈਨਿਊ ਬਾਈ ਜੀ।
ਹਾਂਜੀ, 2021 SX diesel ਦੀ ਹੈ ਜੀ, ਮੈਨੂਅਲ ਸਨਰੂਫ ਵਾਲੀ।
ਠੀਕ ਹੈ ਜੀ। ਓਨਰ ਫਸਟ?
ਓਨਰ ਫਸਟ ਹੈ ਜੀ। ਇਹ 70,000 ਓਰੀਜਨਲ ਚੱਲੀ ਹੈ ਜੀ।
ਤੇ ਚੱਲੀ? ਠੀਕ ਹੈ ਜੀ।
ਟਾਇਰ ਬਿਲਕੁਲ ਨਵੇਂ ਆ, ਕਾਰ ਬੰਪਰ ਟੂ ਬੰਪਰ ਓਰੀਜਨਲ ਦੀ ਗਾਰੰਟੀ ਹੈ।
ਬੰਪਰ ਟੂ ਬੰਪਰ ਓਰੀਜਨਲ ਗੱਡੀ ਆ ਬਾਈ ਜੀ।
ਹਾਂਜੀ।
ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਾਰੇ ਹੋਏ, ਚੈੱਕ ਕਰ ਲਓ, ਜਮਾ ਨਵੀਂ ਗੱਡੀ ਆ। ਤੇ ਰੇਟ ਬਾਈ ਜੀ?
10 ਲੱਖ ਰੁਪਏ ਜੀ।
10 ਲੱਖ?
ਹਾਂਜੀ, ਬਾਕੀ ਐਂ ਤਾਂ ਮਾਣ ਤਾਨ ਕਰ ਦਿਆਂਗੇ।
ਵਧੀਆ ਮਾਣ ਤਾਨ?
ਬਿਲਕੁਲ ਪੂਰਾ ਜੀ ਕਰਾਂਗੇ।
ਠੀਕ ਹੈ ਜੀ। ਤੇ ਅੱਗੇ ਗੱਡੀ ਆ ਗਈ ਬਾਈ ਜੀ ਸਵਿਫਟ
ਡਿਜ਼ਾਇਰ 2013 VDI।
ਠੀਕ ਹੈ, VDI।
ਹਾਂਜੀ, ਇਹ 85,000 ਕਿਲੋਮੀਟਰ ਚੱਲੀ ਹੈ, ਓਨਰ ਸੈਕੰਡ ਹੈ ਜੀ। ਆਲ ਓਰੀਜਨਲ ਦੀ ਗਾਰੰਟੀ ਹੈ।
ਠੀਕ ਹੈ ਜੀ। ਅੰਦਰੋਂ ਕੰਡੀਸ਼ਨ ਆਪਾਂ ਚੈੱਕ ਕਰਾ ਦਿੰਦੇ ਆ। ਲਓ ਜੀ, ਕਰੋ ਕੰਡੀਸ਼ਨ ਚੈੱਕ। ਤੇ ਰੇਟ ਬਾਈ ਜੀ?
2013 VDI, ਇਹਦਾ ਰੇਟ ਹੈਗਾ ਜੀ 4 ਲੱਖ ਰੁਪਇਆ। ਤੇ ਮੌਕੇ ਤੇ ਕੋਈ 15-20 ਹਜ਼ਾਰ ਦਾ ਮਾਣ ਤਾਨ ਵੀ ਕਰਾਂਗੇ ਜੀ ਆਪਾਂ।
3.75 ਦੀ?
ਤਿੰਨ, ਹਾਂਜੀ, 370 75 ਦੀ ਹੋ ਜਾਏਗੀ ਲਾਸਟ।
ਲਓ ਜੀ, ਰੇਟ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ। ਇਹਨਾਂ ਚੋਂ ਕੋਈ ਵੀ ਗੱਡੀ ਪਸੰਦ ਆਉਂਦੀ ਆ।
ਤੇ 3 ਲੱਖ ਰੁਪਏ ਦਾ ਲੋਨ ਵੀ ਹੋ ਜਾਏਗਾ।
3 ਲੱਖ ਦਾ ਲੋਨ ਵੀ ਹੋ ਜਾਊਗਾ।
75 80,000 ਰੁਪਏ ਦੇ ਕੇ, 75,000 ਰੁਪਏ ਦੇ ਦਿਓ, ਬਾਕੀ ਲੋਨ ਹੋ 375 ਲਾਸਟ ਹੈ ਜੀ ਇਹਦਾ ਪ੍ਰਾਈਸ।
ਬਾਕੀ ਸਾਰੇ ਦਾ ਸਾਰਾ ਲੋਨ ਹੋ ਜਾਊਗਾ। ਤੇ ਗੱਡੀ ਜਿਹੜੀ ਵੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦਾ। ਧਰਮਕੋਟ ਸ਼ਹਿਰ ਖੜੇ ਆ, ਜ਼ਿਲ੍ਹਾ Moga, Malhi Car Bazar ਤੇ। ਤੇ ਕਾਲ ਕਰਕੇ ਗੱਲਬਾਤ ਵੀ ਕਰ ਸਕਦੇ ਹੋ, ਗੱਡੀ ਦੀ ਸਾਈ ਵੀ ਪਾ ਸਕਦੇ ਹੋ ਨਾ ਵੀਰੇ?
ਬਿਲਕੁਲ ਜੀ, ਬਿਲਕੁਲ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।